ਉਹ ਵੀ ਬੋਲਣਾ ਬੋਲ ਦੇਣਾ ਬਾਈ। ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਜੋ ਕਿ ਪਹਿਲੇ ਬਿਆੰਤ ਮੈਂ ਝੋਟੀ ਸੀ, ਉਹ ਬਾਈਆਂ ਸਾਰੇ ਮਿੱਤਰ ਦੋਸਤਾਂ ਨਾਲ ਗੱਲਬਾਤ ਕਰਾਉਂਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ, ਇਹ ਤਾਂ ਇੱਕ ਜਾਣੀ ਪਛਾਣੀ ਹਸਤੀ ਆ ਜੋ ਕਿ ਕਾਲੂ ਬਘਾਣੇ ਦੇ ਨਾਮ ਤੇ ਬੱਚਾ ਬੱਚਾ ਜਾਣਦਾਗਾ। ਇਹ ਬਾਈ ਕਾਲਾ ਗਾ, ਨਾਲ ਜਗਲਾਨ ਕਾਲਾ। ਤੇ ਬਾਈ ਕਾਲੇ, ਕਿੰਨੇ ਦੀ ਖਰੀਦੀ ਸੀ, ਕਿੰਨੇ ਦੀ ਸੇਲ ਕਰਤੀ ਇਹ ਹੁਣ?
ਇਹ ਬਾਈ ਜੀ ਆਪਾਂ 19 ਤਰੀਕ ਨੂੰ ਆਏ ਸੀਗੇ।
ਹਾਂਜੀ ਹਾਂਜੀ।
ਤੇ ਝੋਟੀ ਦੇ ਥੱਲੇ 19 ਪਲੱਸ ਦੁੱਧ ਤਿਆਰ ਸੀਗਾ।
ਹਾਂਜੀ ਹਾਂਜੀ।
ਘਰੋਂ ਚੱਲੇ ਸੀ।
ਹਾਂਜੀ ਹਾਂਜੀ।
ਉਹ ਦੰਦੋਂ ਛੇ ਕੱਢੀ ਜਾਂਦੀ ਹੈ, ਹੈਗੀ ਪਹਿਲੇ ਸੂਏ ਬਾਈ।
ਅੱਛਾ ਅੱਛਾ, ਚਲੋ।
ਠੀਕ ਹੈ।
ਹਾਂਜੀ ਹਾਂਜੀ।
ਕਿਉਂਕਿ ਆਪਾਂ ਤਾਂ ਦੇਖ ਕੱਚੀ ਲੈ ਕੇ ਆਏ ਸੀ, ਇੱਕ ਮਹੀਨਾ ਰਹਿੰਦਾ ਸੀ ਸੂਣ ਦਾ।
ਹਾਂਜੀ ਹਾਂਜੀ।
ਪਤਾ ਆਪਾਂ ਨੂੰ ਵੀ ਇਹ ਪਹਿਲੇ ਸੂਏ ਆ।
ਹਾਂਜੀ ਹਾਂਜੀ।
ਵੀ ਕਈ ਭਾਈ ਤਾਂ ਐ ਵੀ ਕਹਿ ਦੇਣਗੇ ਵੀ ਛੇ ਦੰਦ ਹੋ ਗਈ ਤਾਂ
ਦੂਜੇ ਸੂਏ ਵੀ ਹੋ ਸਕਦੀ ਆ, ਹਾਂ।
ਤੇ ਮੈਂ ਇੱਥੇ ਆਇਆ ਮੇਲੇ ਤੇ, ਤੇ ਬਾਈ ਨੇ ਆਖਿਆ ਵੀ ਇਹ ਝੋਟੀ ਮੈਨੂੰ ਦੇ ਦੇ।
ਹਾਂਜੀ ਹਾਂਜੀ।
ਤੇ ਆਪੇ ਕਾਲੇ ਨੂੰ 1,90,000 ਦੀ ਸੇਲ ਕੀਤੀ ਸੀ ਬਾਈ।
ਹਾਂਜੀ ਕਾਲਾ ਜੀ, ਹੁਣ ਤੁਸੀਂ ਨੇ ਤੁਹਾਡੇ ਮਨ ਦੀ ਸੰਤੁਸ਼ਟੀ ਵੀ ਹੋਈ ਆ, ਅੱਗੇ ਵੀ ਸੇਲ ਕਰਤੀ ਤਾਂ?
ਅੱਗੇ ਸੇਲ ਕਰਤੀ ਵੀਰੇ।
ਕਿੰਨੇ ਦੀ ਸੇਲ ਕਰਤੀ ਜੀ ਇਹ?
ਇਹ 2.25 ਦੀ ਗਈ ਵੀਰੇ।
ਇਹ ਕਿਹਦੇ ਕੋਲੇ ਗਈ ਹੈ ਜੀ ਹੁਣ?
ਗੁਰੂਵਾਲੀ ਵਾਲੇ ਬਾਬਿਆਂ ਕੋਲ ਜਾਣ।
ਅੱਛਾ ਅੱਛਾ ਜੀ, ਅੱਛਾ। ਦੇਖੋ ਵੀਰੋ।
ਤੇ ਪਹਿਲੇ ਸੂਏ ਚ ਬਾਈ 20 ਪਲੱਸ ਪਲੱਸ ਦੁੱਧ ਕੱਢੂਗੀ।
ਹਾਂਜੀ, ਇਹਦੇ ਵਿੱਚ ਦੇਖੋ ਇੱਕ ਕਾਲੂ ਬਘਾਣੇ ਦਾ ਵੀ ਨਾਮ।
ਬਾਈ ਤੂੰ ਵੀ ਮੱਝ ਲਾਈ ਹੋਈ ਆ।
ਹਾਂ।
ਕੀ ਹਾਲਾਤ ਨੇ ਇੱਧਰ ਦੇ?
ਸਾਰਾ ਕੁਝ ਮੈਂ ਦੇਖਿਆ ਜੀ, ਸਭ ਕੁਝ।
ਝੋਟੀ ਨੇ 16 ਕਿਲੋ 700 ਗ੍ਰਾਮ ਦੁੱਧ ਕੱਢਿਆ ਵਾ।
ਹਾਂਜੀ ਹਾਂਜੀ, ਉਹ ਸਾਡੇ ਵਾਲੀ ਨੇ 22 ਕਿਲੋ 700 ਗ੍ਰਾਮ ਦੁੱਧ ਲੈਬ ਚ ਲਾ ਕੇ ਆਏ ਸੀ ਤੇ
ਨਾੜ ਨੂੜ ਵੀ ਬੰਦ ਕਰਤੀ, ਗੁੱਡ ਦੀ ਓਟੀ ਵੀ, ਲੇਵਟੀ ਸਭ ਬੰਦ ਕਰ ਦਿੱਤੀ।
ਹਾਂਜੀ ਹਾਂਜੀ। ਦੇਖੋ ਜੀ, ਇਸ ਝੋਟੀ ਨੇ ਦੋ ਬੰਦਿਆਂ ਦਾ ਨਾਮ ਰੋਸ਼ਨ ਕੀਤਾ, ਪਹਿਲਾਂ ਕਾਲੂ ਦਾ, ਫਿਰ ਕਾਲੇ ਬਾਈ ਦਾ ਜਗਲਾਨ ਦਾ। ਤੇ ਹੁਣ ਬਾਈ ਪ੍ਰਮਾਤਮਾ ਅੱਗੇ ਕਰੇ ਕਿ ਗੁਰੂ ਵਾਲੇ ਬਾਬੇ ਦਾ ਨਾਮ ਰੋਸ਼ਨ ਕਰੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।